ਅੱਜ ਦੇਖਣ ਆਏ ਆ ਜੀ ਮੇਲਾ ਗੀਤਕਾਰਾਂ ਦਾ, ਪੰਜਾਬੀ ਭਵਨ ਲੁਧਿਆਣਾ। ਲਓ ਜੀ, ਦੋ ਬੋਲ ਢਿੱਲੋਂ ਸਾਹਿਬ ਨਾਲ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab U S A ਤੇ।
Thank you ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਦੋ ਬੋਲ ਜੀ ਮੇਲੇ ਬਾਰੇ।
ਮੇਲਾ ਬਹੁਤ ਵਧੀਆ। ਇਹ ਮੇਲੇ ਨੇ ਸਾਨੂੰ ਜਿਉਂਦਾ ਰੱਖਿਆ। ਇਸ ਮੇਲੇ ਕਰਕੇ ਹੀ ਅਸੀਂ ਜਿਉਂਦੇ ਹਾਂ। ਗੀਤਕਾਰਾਂ ਦਾ ਮੇਲਾ ਇਹ ਸਭ ਤੋਂ ਵਧੀਆ ਮੇਲਾ, ਠੀਕ ਹੈ ਨਾ? ਇਸ ਮੇਲੇ ਕਰਕੇ ਹੀ ਗੀਤਕਾਰਾਂ ਦਾ ਮਾਣ ਸਨਮਾਨ ਵੱਧਦਾ। ਇਹ ਵੱਡੇ ਸਰਮੌਰ ਗੀਤਕਾਰ ਬਾਬੂ ਸਿੰਘ ਮਾਨ, ਦੇਵ ਥਰੀਕਿਆਣਾ ਹੋਏ ਨੇ ਅਤੇ ਚਮਨ ਲਾਲ ਚਮਨ ਅਤੇ ਹੋਰ ਸ਼ਾਇਰ ਲੁਧਿਆਣਵੀ ਬਹੁਤ ਵੱਡੇ ਮਹਾਨ ਗੀਤਕਾਰ ਹੋਏ ਨੇ, ਹਸਨਪੁਰੀ, ਅਤੇ ਜਿਨ੍ਹਾਂ ਦੇ ਗੀਤ ਬੀਬਾ ਨੇ, ਹੋਰ ਸਾਰਿਆਂ ਨੇ ਗਾਏ ਨੇ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ ਵੀਰ ਜੀ?
ਹਾਂਜੀ, ਪਹਿਲਾਂ ਤਾਂ ਆਪਣੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਨੰਦਾ ਰੰਗੀਏ ਵਾਲਾ, ਪੰਜਾਬੀ ਗੀਤਕਾਰ, ਅਤੇ ਪੰਜਾਬੀ ਭਵਨ ਲੁਧਿਆਣੇ ਦਾ ਮੇਲਾ ਜਿਹੜਾ ਅੱਜ ਗੀਤਕਾਰਾਂ ਦਾ ਹੋ ਰਿਹਾ, ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਸਾਰੇ ਮੇਰੇ ਗੀਤਕਾਰਾਂ ਭਰਾਵਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਹੋਰ ਵੀਰ ਜੀ, ਤੁਹਾਡਾ ਵੀਰ ਨੰਦਾ ਰੰਗੀਆਂ ਵਾਲਾ YouTube 'ਤੇ ਵੀ ਚੈਨਲ 'ਤੇ ਹੈਗਾ, ਗੀਤਕਾਰੀ ਵਿੱਚ ਵੀ, ਗਾਇਕੀ ਵਿੱਚ ਵੀ, ਚਲਾਨ ਅਤੇ ਮੇਰੇ ਹੋਰ ਗੀਤ ਹੋਏ ਨਿਮਾਣਾ ਤੋੜੀ ਦਿਲ ਫਿਰਦਾ ਅਤੇ ਪੈਰੀਟੋਨ 'ਚੋਂ, ਹੋਰ ਧੰਨਾ ਸਿੰਘ ਰੰਗੀਲਾ ਦੀ ਆਵਾਜ਼ ਵਿੱਚ, ਪ੍ਰਦੀਪ ਆਲਮ ਜੀ ਅਤੇ
ਦਰਸ਼ ਦਰਸ਼ਕੋ, ਇਹ ਜਿਹੜਾ ਮੇਲਾ ਹੈ, ਮੇਲਾ ਗੀਤਕਾਰਾਂ ਦਾ, ਇਹ ਪਹਿਲੀ ਵਾਰੀ ਹੋ ਰਿਹਾ ਤੇ ਪਹਿਲੀ ਵਾਰੀ ਹੋਈ ਇੰਨਾ ਜ਼ਿਆਦਾ ਉਤਸ਼ਾਹ, ਹੱਦਾਂ ਟੁੱਟੀਆਂ ਪਈਆਂ ਨੇ। ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਕਿੱਥੋਂ ਕਿੱਥੋਂ ਗੀਤਕਾਰ ਪਹੁੰਚੇ ਨੇ, ਕਿੱਥੋਂ ਕਿੱਥੋਂ ਲੋਕ ਗਾਇਕੀ ਨੂੰ ਮੰਨਣ ਵਾਲੇ ਦਰਸ਼ਕ ਪਹੁੰਚੇ ਹੋਏ ਨੇ, ਸਰੋਤੇ ਪਹੁੰਚੇ ਹੋਏ ਨੇ।
ਹਾਂਜੀ, ਹੋਰ ਹਾਂਜੀ, ਜਿੰਨੇ ਵੀ ਗੀਤਕਾਰ ਇੱਥੇ ਪੰਜਾਬ ਦੇ ਸਾਰੇ ਪਹੁੰਚੇ ਨੇ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ।
ਬਹੁਤ ਸਾਰੀਆਂ ਰੂਹਾਂ ਨੇ ਜਿਨ੍ਹਾਂ ਨੂੰ ਅੱਜ ਅਸੀਂ ਪਹਿਲੀ ਵਾਰ ਮਿਲ ਰਹੇ ਹਾਂ ਤੇ ਅਸੀਂ ਮਨਾਂ 'ਚ ਵਸਾਵਾਂਗੇ। ਤੇ ਮੈਂ ਚਾਹੁੰਦਾ ਹਾਂ ਕਿ ਇਹ ਮੇਲੇ ਸਦਾ ਹੀ ਲੱਗਦੇ ਰਹਿਣ, ਇਸ ਤਰ੍ਹਾਂ ਯਾਦਾਂ ਬਣੀਆਂ ਰਹਿਣ। ਬਾਂਸਲ ਸਾਹਿਬ ਪੰਜਾਬੀ ਗੀਤਕਾਰੀ ਬਾਰੇ ਬਹੁਤ ਸੋਹਣਾ ਬੋਲ ਕੇ ਗਏ ਨੇ।